ਇਹ ਵਾ ਇਹ ਪੰਜਾਬੀ ਨਹੀਂ ਪੜ੍ਹ ਸਕਦਾ। ਅ- ਇਸ ਪੰਜਾਬੀ ਬੰਦੇ ਬਾਰਡਰਾਂ ਧੱਕੇ ਖਾ ਰਹੇ ਆ। ਨੇ ਕੀ ਕੀਤਾ ਭਗਵਾਨ ਨੇ ਕੀ ਕੀਤਾ ਦੱਸੋ ਸਹੀ? ਸੜਕਾਂ ਪਹਿਲਾਂ ਦੇ ਬਣੀਆਂ ਨੇ, ਬਾਦਲ ਨੇ ਬਣਾਈਆਂ, ਪੁਲ ਬਣਾਇਆ ਬਾਦਲ ਨੇ ਬਣਾਏ ਨੇ, ਜਿਹੜੇ ਕੰਮ ਕਰ ਬਾਦਲ ਨੇ ਕਰਾਇਆ, ਕਿਸੇ ਨੇ ਕਰਾਇਆ? ਜਾਂ ਮਨਮੋਹਨ ਸਿੰਘ ਨੇ ਬਾਦਲ ਉਹ ਦਿੱਤੇ ਆਰਡਰ, ਉਹ ਉਹਨੇ ਅਟਲ ਬਿਹਾਰੀ ਵਾਜਪਾਈ ਨੇ ਲਏ ਸੀਗੇ ਤਾਂ ਪੁਲ ਬਣਿਆ। ਕੋਈ ਸੈਂਟਰ ਇਹਨੇ ਮੋਦੀ ਨੇ ਕੋਈ ਨਹੀਂ ਕਰਾਇਆ। ਬਾਰਡਰਾਂ ਧੱਕੇ ਖਾ ਰਹੇ ਆ ਬੈਠੇ ਅਜੇ ਵੀ। ਅਸੀਂ ਕਣਕਾਂ ਸਾਡੇ ਇੱਥੇ ਪਈਆਂ, ਅਸੀਂ ਕਣਕਾਂ ਨਹੀਂ ਚੱਕ ਰਹੇ ਇਹਦੇ ਕਰਕੇ। ਅਸੀਂ ਕਹਿੰਦੇ ਇਹਨੂੰ ਦੇਣੇ ਆ, ਅਡਵਾਨੀ ਨੂੰ ਦੇਣੇ ਆ ਤੇ ਉਹਨੂੰ ਦੇਣੇ ਨੇ, ਅਸੀਂ ਨਹੀਂ ਲੈਂਦੇ। ਕਾਂਗਰਸ ਸਰਕਾਰ ਕਰੂਗੀ ਆ, ਅਕਾਲੀ ਸਰਕਾਰ, ਦੋ ਬੰਦੇ ਆ, ਦੋ ਪਾਰਟੀ, ਇਹ ਤੜਕੇ ਵਾਲਾ ਧੱਲੇ ਦਾ ਪਾਰਟੀਆਂ ਨੇ, ਇਹ ਭੁੱਖੇ ਨੰਗੇ ਨੇ।
ਇਹ ਕੰਮ ਕਾਰ ਵੀ ਚੱਲਦੇ ਆ ਤੇ ਮਗਰੋਂ ਇਹਨਾਂ ਨੇ ਸਾਰੇ ਨੇ ਮੀਟਿੰਗ ਕੀਤੀ ਸੀ ਪਿੱਛੇ ਜੇ। ਮੋਦੀ ਸਰਕਾਰ ਜਿੱਦਣ ਦੀ ਆਈ ਹੈ, ਉਦੋਂ ਦਾ ਬਿਲਕੁਲ ਕੰਮ ਖਤਮ ਹੋਇਆ ਤੇ ਲੋਕੀ ਭੁੱਖੇ ਮਰਦੇ ਪਏ ਆ।
ਤਾਂ ਤੁਹਾਡੇ ਅ, ਹਿਸਾਬ ਨਾਲ ਕਿਹੜੀ ਪਾਰਟੀ ਜਿਹੜੀ ਹੈ ਉਹ ਇਸ ਵਾਰ ਬਾਜੀ ਮਾਰ ਕੇ ਜਾਏਗੀ?
ਬਾਜੀ ਚਾਹੀਦੀ ਹੈ ਕਾਂਗਰਸ ਮਾਰੇਗੀ ਜੀ, ਕਾਂਗਰਸ।
ਮੇਰੇ ਹਿਸਾਬ ਨਾਲ ਮੋਦੀ ਸਰਕਾਰ ਆਵੇ ਤੇ ਅਕਾਲੀ ਆ ਜਾਵੇ, ਬਹੁਤ ਵਧੀਆ, ਸਾਰੇ ਕੰਮ ਚੱਲਦੇ ਨੇ ਸਭ। ਬਿਜਲੀ ਨੂੰ ਆਪਾਂ ਕੀ ਕਰਨਾ? ਜੇ ਆਪਣੇ ਕੰਮ ਹੀ ਨਾ ਜੇ ਆਪਣੇ ਕੰਮ ਹੀ ਨਾ ਚੱਲਣ, ਉਹ ਭੁੱਖੇ ਮਰਦੇ, ਆਟੋ ਵਾਲੇ ਭੁੱਖੇ ਮਰਦੇ ਪਏ ਨੇ ਇਸ ਟਾਈਮ।
ਮੈਂ ਰਿਤਿਕਾ, Punjab Prime Tv ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ ਹੈ, ਤਾਂ ਆਓ ਜਾਣਦੇ ਹਾਂ ਲੋਕਾਂ ਦੇ ਕੀ ਵਿਚਾਰ ਨੇ ਇਸ ਬਾਰੇ। ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਦਾ ਸਮਾਂ ਚੱਲ ਰਿਹਾ ਹੈ, ਤਾਂ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ?
ਮੇਰੇ ਵੱਲੋਂ ਤਾਂ ਵਧੀਆ ਵਿਚਾਰ ਹੈ ਜੀ। ਮਤਲਬ ਅੱਜ ਕੱਲ੍ਹ ਦੀਆਂ ਚੋਣਾਂ ਦੇ ਵਿੱਚ ਮਤਲਬ ਆਪਾਂ ਨੂੰ ਆਪਣੀ ਸਰਕਾਰ ਚੁਣਨ ਦਾ ਮੌਕਾ ਮਿਲਦਾ, ਵਧੀਆ ਚੁਣਨ। ਅਤੇ ਮੈਨੂੰ ਇਹੀ ਉਮੀਦ ਹੈ ਕਿ ਚਲੋ ਇਸ ਵਾਰੀ ਮੋਦੀ ਸਰਕਾਰ ਜੀ ਫਿਰ ਦੁਬਾਰਾ ਆਉਣਗੇ। ਜਿੱਦਾਂ ਕਿ ਉਹਨਾਂ ਨੇ ਵਧੀਆ ਮਤਲਬ ਦੇਸ਼ ਦਾ ਕਾਫੀ ਕੁਛ ਸੁਧਾਰ ਕੀਤਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਦੁਬਾਰਾ ਜਿੱਤਦੇ ਨੇ ਤਾਂ ਫਿਰ ਦੇਸ਼ ਨੂੰ ਕਾਫੀ ਉੱਪਰ ਤੱਕ ਲੈ ਕੇ ਜਾਣਗੇ।
ਤਾਂ ਤੁਹਾਡੇ ਹਿਸਾਬ ਨਾਲ ਐਸੇ ਕੀ ਬਦਲਾਵ ਨੇ ਜਿਹੜੇ ਉਹਨਾਂ ਨੇ ਕੀਤੇ ਨੇ ਜੋ ਤੁਹਾਨੂੰ ਇਸ ਕਦਰ ਪਸੰਦ ਆ ਰਹੇ ਨੇ ਕਿ ਤੁਸੀਂ ਦੁਬਾਰਾ ਇਹ ਅ, ਮੋਦੀ ਸਰਕਾਰ ਲੈ ਕੇ ਆਉਣਾ ਚਾਹੁੰਦੇ ਹੋ?
ਸਰ, ਸਾਡੇ ਵੱਲੋਂ ਇੱਦਾਂ ਵਾ ਕਿ ਮਤਲਬ ਕਿ ਆਉਣ ਵਾਲੇ ਟਾਈਮ ਦੇ ਜਿੱਦਾਂ ਡਿਜੀਟਲ ਸੀਗਾ, ਅੱਜ ਕੱਲ੍ਹ ਆਪਾਂ ਘਰ ਬਹਿ ਕੇ ਹਰ ਔਨਲਾਈਨ ਕੰਮ ਕਰ ਸਕਦੇ ਹਾਂ। ਮਤਲਬ ਹਰ ਜਿਹੜਾ ਵੀ ਕੋਈ ਵੋਟਰ ਕਾਰਡ ਬਣਾਉਣਾ ਹੋਵੇ, ਕੋਈ ਵੀ ਆਧਾਰ ਕਾਰਡ ਬਣਾਉਣਾ ਹੋਵੇ, ਘਰ ਬਹਿ ਕੇ ਕਰ ਸਕਦੇ। ਪਹਿਲਾਂ ਲੋਕਾਂ ਦੀਆਂ ਮਿੰਨਤਾਂ ਕਰਦੇ ਹੁੰਦੇ ਸੀਗੇ ਕਿ ਆਹ ਬਣਾ ਦਿਓ ਜੀ, ਬਣਾ ਦਿਓ, ਪਰ ਕੋਈ ਸੁਣਦਾ ਨਹੀਂ ਹੁੰਦਾ। ਲੇਕਿਨ ਅੱਜ ਕੱਲ੍ਹ ਮੈਂ ਆਪਣਾ ਵੋਟਰ ਕਾਰਡ ਖੁਦ ਬਣਾਇਆ ਘਰ। ਮੈਂ ਕਿੰਨੇ ਲੋਕਾਂ ਨੂੰ ਕਹਿ ਕਹਿ ਕੇ ਥੱਕ ਗਿਆ ਸੀਗਾ, ਲੇਕਿਨ ਕਿਸੇ ਨੇ ਨਹੀਂ ਬਣਾਇਆ। ਲੇਕਿਨ ਮੈਂ ਆਪਣੇ ਔਨਲਾਈਨ ਡਿਜੀਟਲ 'ਤੇ ਆਪਣਾ ਮੋਬਾਇਲ 'ਤੇ ਐਪ ਡਾਊਨਲੋਡ ਕੀਤਾ, ਡਾਊਨਲੋਡ ਕਰਕੇ ਆਪਣਾ ਵੋਟਰ ਕਾਰਡ ਬਣਵਾਇਆ ਔਰ ਮੇਰੇ ਕੋਲ ਘਰ ਬੈਠੇ ਘਰ ਪਹੁੰਚ ਗਿਆ, ਕਿਸੇ ਮਤਲਬ ਕਿਸੇ ਸੁਵਿਧਾ।
जैसे कि आपको पता है कि लोकसभा चुनाव का समय चल रहा है, तो आपके इस बारे में क्या विचार हैं?
विचार यही है, सरकार की लहर तो मोदी की दिख ही रही है, और कौन आएगा लमसम तो इसी का है।
जी।
हम लोगों तो यूपी है स्टेट हमारा, तो मोदी का ही वोट जाता है। तो यहाँ की अब जनता में देखो क्या होती है, जनता तो नब्बे परसेंट मोदी ही लाने चाह रहे हैं, या अब आगे चल के देखा जाए क्या है।
और क्या।
आपके हिसाब से ऐसे क्या बदलाव या फिर अ, ऐसे क्या काम किए हैं उन्होंने जो आपको पसंद आ रहे हैं?
बदलाव तो बाहरी तो काम तो अच्छा किए हैं, अंदर की भी देखो, हमारे यहाँ तो योगी बाबा हर तरीके रोड और सब कुछ सिस्टम जो है बढ़िया ही हुई है। आगे चल के देखो सरकार के लिए तो यही ठीक है, हमारे लिए तो योगी ही ठीक हैं, यहाँ के भी लिए मोदी ही ठीक लगते हैं। अब यहाँ के जो है देखो, अब पाँच उंगली एक बराबर नहीं होता, सबके मन के खुश नहीं कर सकते हैं।
जी।
और मैम अब ज़्यादा जानकार नहीं है ना, पढ़े लिखे हैं ज़्यादा, बस नाले।
तो आपको क्या लगता है कि कौन सी पार्टी जो है वो इस बार बाजी मारेगी?
वही बीजेपी मारेगी, अब की भी सरकार उन्हीं की बनेगी, बीजेपी की सरकार बनेगी।
ਅ, ਸਰ, ਜਿੱਦਾਂ ਕਿ ਲੋਕ ਸਭਾ ਚੋਣਾਂ ਦਾ ਸਮਾਂ ਆ ਗਿਆ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਆਣੀ ਚਾਹੀਦੀ ਹੈ?
ਆਮ ਆਦਮੀ ਪਾਰਟੀ।
ਅ, ਆਮ ਆਦਮੀ ਪਾਰਟੀ ਨੇ ਐਸਾ ਕੀ ਕੰਮ ਕੀਤਾ ਜੋ ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਆਏ?
ਦੇਖੋ, ਬਾਕੀਆਂ ਦੇ ਮੈਨੂੰ ਪਤਾ ਨਹੀਂ, ਸਾਡੇ ਵਾਸਤੇ ਬੈਟਰ ਹੈ ਜੀ।
ਆ ਕੋਈ ਨਹੀਂ ਕੀਤਾ, ਆ ਕੋਈ ਨਹੀਂ ਕੀਤਾ,
ਬਾਕੀ ਦੇ ਸਾਨੂੰ ਪਤਾ ਨਹੀਂ, ਸਾਡੇ ਵਾਸਤੇ ਬੈਟਰ ਆ।
ਸਿੱਧੀ ਗੱਲ ਆ। ਅਕਾਲੀ ਅਕਾਲੀ ਸਰਕਾਰ ਆਊਗੀ।
ਤੁਹਾਡੇ ਲਈ ਕਿਉਂ ਬੈਟਰ ਹੈ?
ਅਕਾਲੀਆਂ ਬਹੁਤ ਕੋਈ ਤਾਂ ਤਾਂ ਬਣਿਆ ਲਾ ਸੜਕਾਂ ਉਹਨੇ ਬਣਾਈਆਂ।
ਬਸ ਇਹੀ ਹੈ, ਕਾਫੀ ਕੁਛ ਉਹਨਾਂ ਨੇ ਕੀਤਾ ਗਾ,
ਇਹਨੇ ਕੀ ਕੀਤਾ?
ਸਾਡੇ ਵਾਸਤੇ ਤਾਂ ਬੈਟਰ ਆ।
ਭਗਵਾਨ ਨੇ ਕੀ ਕੀਤਾ? ਭਗਵਾਨ ਨੇ ਕੀ ਕੀਤਾ ਦੱਸੋ ਸਹੀ? ਸੜਕਾਂ ਪਹਿਲਾਂ ਦੀਆਂ ਬਣੀਆਂ ਨੇ, ਬਾਦਲ ਨੇ ਬਣਾਈਆਂ, ਪੁਲ ਬਣਾਇਆ ਬਾਦਲ ਨੇ ਬਣਾਏ ਨੇ, ਜਿਹੜੇ ਕੰਮ ਕਰਿਆ ਬਾਦਲ ਨੇ ਕਰਾਇਆ। ਕਿਸੇ ਨੇ ਕਰਾਇਆ? ਜਾਂ ਮਨਮੋਹਨ ਸਿੰਘ ਨੇ ਬਾਦਲ ਉਹ ਦਿੱਤੇ ਆਰਡਰ, ਉਹ ਉਹਨੇ ਅਟਲ ਬਿਹਾਰੀ ਵਾਜਪਾਈ ਨੇ ਲਏ ਸੀਗੇ ਤਾਂ ਪੁਲ ਬਣਿਆ। ਕੋਈ ਸੈਂਟਰ ਇਹਨੇ ਮੋਦੀ ਨੇ ਕੁਝ ਨਹੀਂ ਕਰਾਇਆ। ਮੋਦੀ ਉਹਦੇ ਮਗਰ ਗਿਆ ਵਾ, ਕਿਉਂ ਲੈਂਦੇ ਆ? ਅਡਵਾਨੀ ਦੇ ਅਡਵਾਨੀ ਦੇ ਮਗਰ ਗਿਆ ਵਾ। ਇਹ ਵਾ ਇਹ ਪੰਜਾਬ 'ਚ ਨਹੀਂ ਵੜ ਸਕਦਾ। ਅਸੀਂ ਪੰਜਾਬੀ ਬੰਦੇ ਬਾਰਡਰਾਂ ਧੱਕੇ ਖਾ ਰਹੇ ਆ, ਬਾਰਡਰਾਂ ਧੱਕੇ ਖਾ ਰਹੇ ਆ, ਬੈਠੇ ਅਜੇ ਵੀ। ਅਸੀਂ ਕਣਕਾਂ ਸਾਡੇ ਇੱਥੇ ਪਈਆਂ, ਅਸੀਂ ਕਣਕਾਂ ਨਹੀਂ ਚੱਕ ਰਹੇ ਇਹਦੇ ਕਰਕੇ। ਅਸੀਂ ਕਹਿੰਦੇ ਇਹਨੂੰ ਦੇਣੇ ਆ, ਅਡਵਾਨੀ ਨੂੰ ਦੇਣੇ ਆ ਤੇ ਉਹਨੂੰ ਦੇਣੇ ਨੇ। ਅਸੀਂ ਨਹੀਂ ਲੈਂਦੇ, ਅਸੀਂ ਇਹਨਾਂ ਬਰਖਲਾਫ ਆ। ਇਹ ਸਾਲਾ ਕਰੋੜਾਪਤੀ ਉਹਨਾਂ ਦਾ ਬੰਦਾ ਹੈ ਇਹ ਮੋਦੀ। ਸਿੱਧੀ ਗੱਲ ਮੂੰਹ ਤੇ ਗਾਲਾਂ ਕੱਢੂਗਾ ਭੈਣ। ਇਹ ਕਾਂਗਰਸ ਸਰਕਾਰ ਕਰੂਗੀ ਜਾਂ ਅਕਾਲੀ ਸਰਕਾਰ, ਦੋ ਬੰਦੇ ਆ, ਦੋ ਪਾਰਟੀ, ਇਹ ਧੜਕੇ ਵਾਲਾ ਵਾ ਧੱਲੇ ਦਾ ਪਾਰਟੀਆਂ ਨੇ। ਇਹ ਇਹ ਭੁੱਖੇ ਨੰਗੇ ਨੇ, ਬਾਕੀ ਭੁੱਖੇ ਨੰਗੇ ਨੇ।
ਕਾਂਗਰਸ ਕੀ ਮੋਦੀ ਆਪਣੀ ਪਾਰਟੀ
ਸਿੱਧੀ ਗੱਲ ਦੱਸਾਂ ਮੈਂ ਤੁਹਾਨੂੰ, ਇਹ ਭੁੱਖੇ ਨੰਗੇ ਨੇ। ਹਜ਼ਾਰ ਰੁਪਇਆ ਕਹਿੰਦਾ ਜਾਣੇ ਦਊਂਗਾ, ਦਿੱਤਾ?
ਭਾਈ ਦੇਣੀ ਹੁੰਦੀ ਹੈ।
ਦਿੱਤਾ? ਕਣਕ ਦਿੱਤੇ? ਕਣਕ ਉਹ ਮਨਮੋਹਨ ਸਿੰਘ ਨੇ ਪਾਸ ਕਰਾਈ ਸੀਗੀ। ਇਹਨੇ ਕੁਛ ਨਹੀਂ ਪਾਸ ਕਰਾਇਆ ਤੱਕ ਜ਼ਿੰਦਗੀ 'ਚ, ਤੇ ਉਹਨੇ ਕਰਾਇਆ ਵਾ, ਅਕਾਲੀਆਂ ਨੇ ਕਰਾਇਆ ਵਾ। ਜੋ ਕਰਾਇਆ ਵਾ, ਜੋ ਕੀਤਾ ਅਕਾਲੀਆਂ ਨੇ ਕੀਤਾ ਵਾ। ਤੱਕ ਉਹ ਕਰਿਆ ਅਕਾਲੀਆਂ ਨੇ ਕਰਿਆ, ਸੜਕਾਂ ਬਣਾਇਆ, ਉਹ ਕੀਤਾ, ਉਹ ਕੀਤਾ, ਬਿਲਡਿੰਗਾਂ ਬਣੀਆਂ, ਜ਼ਮੀਨਾਂ ਵੇਚਿਆ, ਅਕਾਲੀਆਂ ਨੇ ਕਰਾਇਆ ਵਾ। ਕਿਸੇ ਕਰਾਇਆ? ਨਹੀਂ ਕਰਾਇਆ। ਜਿਹੜੀ ਮਈ ਸਰਕਾਰ ਹੈ, ਇਹ ਭਗਵਾਨ ਪਹਿਲੀ ਪਾਰਟੀ ਆ, ਇਹਨੇ ਅੱਜ ਤੱਕ ਮੰਤਰੀ ਅੰਦਰ ਕਰਾਂਦਾ ਹੈ। ਉਹ ਕੀ ਕਰਦਾ ਪਿਆ?
ਇਹ ਮੰਤਰੀ ਅੰਦਰ ਕਹਿੰਦਾ ਪਿਆ, ਉਹ ਸਾਰੇ ਉਧਰ ਤੁਰ ਗਏ, ਸਾਲੇ ਡਰਦੇ ਮਾਰੇ, ਸਾਰੇ ਡਰਦੇ ਮਾਰੇ ਤੁਰ ਗਏ ਉਧਰ, ਬਾਜਵਾ ਦੇ ਵੜ ਗਏ। ਕਿਉਂ? ਕਿਉਂ ਡਰ ਪੈ ਗਿਆ ਸਾਲਿਆਂ ਨੂੰ ਸਾਰਿਆਂ ਨੂੰ? ਸਿੱਧੀ ਜਿਹੀ ਗੱਲ ਆ।
ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਲੋਕ ਸਭਾ ਚੋਣਾਂ ਦਾ ਸਮਾਂ ਆਇਆ ਹੋਇਆ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਸਰਕਾਰ ਆਣੀ ਚਾਹੀਦੀ ਹੈ?
ਸਰਕਾਰ ਤਾਂ ਜੀ ਇਹ ਕਾਂਗਰਸ ਹੀ ਆਉਣੀ ਚਾਹੀਦੀ ਹੈ ਜੀ, ਕਾਂਗਰਸ। ਕੋ ਮੋਦੀ ਦੇ ਕੰਮ ਸਾਰਾ ਬੇਕਾਰ ਹੀ ਕੰਮ ਠੱਪ ਕੀਤਾ ਪਿਆ ਵਾ।
ਐਸੇ ਕੀ ਕੰਮ ਨੇ ਜੋ ਤੁਸੀਂ ਚਾਹੁੰਦੇ ਹੋ ਕਿ ਕਾਂਗਰਸ ਸਰਕਾਰ ਆਣੀ ਚਾਹੀਦੀ ਹੈ?
ਹਾਂਜੀ, ਕਾਂਗਰਸ ਸਰਕਾਰ ਇਹਦੇ ਫਾਇਦਾ ਇਹ ਆ ਵੀ ਸਾਰੇ ਵਾਦੇ ਬੁੱਧੇਬਾਜ਼ੀ ਸਾਰਿਆਂ ਦੀ ਹੈਲਪ ਦੀ, ਸਾਰੇ ਖੁਸ਼ ਆ ਜੀ। ਤੇ ਇਹ ਕੰਮ ਕਾਰ ਵੀ ਚੱਲਦੇ ਆ। ਤੇ ਮਗਰੋਂ ਇਹਨਾਂ ਨੇ ਸਾਰਿਆਂ ਨੇ ਮੀਟਿੰਗ ਕੀਤੀ ਸੀ ਪਿੱਛੇ ਜੇ। ਮੋਦੀ ਸਰਕਾਰ ਜਿੱਦਣ ਦੀ ਆਈ ਹੈ ਉਦੋਂ ਦਾ ਬਿਲਕੁਲ ਕੰਮ ਖਤਮ ਹੋਇਆ ਪਿਆ, ਲੋਕੀ ਭੁੱਖੇ ਮਰਦੇ ਪਏ ਆ। ਉਹ ਰੋਟੀ ਨਹੀਂ ਮਿਲਦੀ ਵੀ, ਦਿਹਾੜੀਦਾਰ ਦਿਹਾੜੀ ਨਹੀਂ ਮਿਲ ਲੱਗਦੇਗੀ, ਉਹ ਕਿੱਥੇ ਜਾਣਗੇ? ਠੀਕ ਹੈ ਜੀ।
ਤਾਂ ਤੁਹਾਡੇ ਵੀ ਅ, ਹਿਸਾਬ ਨਾਲ ਕਿਹੜੀ ਪਾਰਟੀ ਜਿਹੜੀ ਹੈ ਉਹ ਇਸ ਵਾਰ ਬਾਜੀ ਮਾਰ ਕੇ ਜਾਏਗੀ?
ਬਾਜੀ ਤਾਂ ਜੀ ਕਾਂਗਰਸ ਮਾਰੇਗੀ ਜੀ, ਕਾਂਗਰਸ ਬਿਲਕੁਲ ਸਹੀ ਬਾਜੀ ਕਾਂਗਰਸ ਮਾਰੂਗੀ ਔਰ ਕਾਂਗਰਸ ਜਿੱਤੂਗੀ। ਐ ਮੋਦੀ ਦੀ ਪਾਰਟੀ ਖਤਮ ਹੋ ਜਾਣੀ ਹੈ। ਉਹ ਯੂਪੀ ਬਿਹਾਰ ਉਹ ਸਾਰਾ ਦਿੱਲੀ, ਕਲਕੱਤਾ, ਹਿਮਾਚਲ ਪਾਣੀ ਨਹੀਂ ਮਿਲਦਾ ਪਿਆ ਉਹਨਾਂ ਨੂੰ ਵਿਚਾਰਿਆਂ ਨੂੰ, ਜਿਹੜੇ ਰੋਡਾਂ 'ਤੇ ਬੈਠੇ ਆ। ਉਹਨਾਂ ਨੂੰ ਵੀ ਅਸੀਂ ਆਪਣਾ ਗੁਰਦੁਆਰੇ ਦੇ ਲੰਗਰ ਸੇਵਾਦਾਰ ਅਸੀਂ ਉਹਨਾਂ ਪਰਤਾ ਕੇ ਹੁੰਦੇ ਜੀ, ਦੇ ਕੇ ਹੁੰਦੇ ਆ। ਦੇਖੋ ਖੁਸ਼ ਹੁੰਦੇ ਸਾਨੂੰ ਦੇਖ ਕੇ। ਅਸੀਂ ਹੈਲਪ ਲਈ, ਗਰੀਬ ਜਨਤਾ ਲਈ ਹੈਲਪ ਲਈ ਸਾਰਿਆਂ ਨੂੰ ਇੱਕੋ ਜਿਹਾ ਰੱਖਿਆ ਮੈਂ। ਅਤੇ ਜਿਹੜੀ ਵੀ ਕੋਈ ਪਬਲਿਕ ਨੂੰ ਜੇ ਕੋਈ ਪਰੇਸ਼ਾਨੀ ਹੁੰਦੀ ਹੈ, ਉਹ ਸਾਨੂੰ ਆ ਕੇ ਦੱਸਦੇ ਆ ਵੀ ਸਾਡੇ ਕੋਲ ਅੱਜ ਰੁਪਈਆ ਇੱਕ ਨਹੀਂ ਹੈਗਾ ਜੀ, ਕੋਈ ਚਾਹ ਪਾਣੀ, ਕੋਈ ਬੱਚੇ ਦੁੱਧ ਦੁੱਧ ਪਿਆਉਂਦੇ ਆ, ਉਹ ਬੱਚਿਆਂ ਨੂੰ ਦੁੱਧ ਕਿੱਥੋਂ ਮਿਲੂਗਾ ਜੀ, ਛੋਟੇ ਜਿਹੇ ਬੱਚੇ ਨੂੰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਟ- ਚੋਣਾਂ ਦਾ ਟਾਈਮ ਆ ਗਿਆ ਹੈ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜਿਹੜੀ ਹੈ ਉਹ ਇਸ- ਅ, ਆਣੀ ਚਾਹੀਦੀ ਹੈ?
ਪਾਰਟੀ ਦਾ ਆਪ- ਆਪਾਂ ਹੀ ਪਾਰਟੀ ਆਣੀ ਚਾਹੀਦੀ, ਆਪ ਹੀ ਆਣੀ ਚਾਹੀਦੀ ਮੇਰੇ ਹਿਸਾਬ ਨਾਲ ਤਾਂ। ਕੇਜਰੀਵਾਲ ਹੀ ਆਉਣਾ ਚਾਹੀਦਾ ਹੈਗਾ ਸਾਡੇ ਵੱਲੋਂ ਤਾਂ।
ਤਾਂ ਤੁਹਾਨੂੰ ਕੀ ਲੱਗਦਾ ਹੈ ਉਹਨਾਂ ਨੇ ਐਸਾ ਕੀ ਕੰਮ ਕੀਤਾ ਹੈ ਜਾਂ ਐਸਾ ਕੀ ਬਦਲਾਵ ਕੀਤਾ ਹੈ ਕਿ ਆਣੀ ਚਾਹੀਦੀ ਹੈ?
ਉਹ ਬਿਨਾਂ ਪੁੱਛੇ ਸਾਰੇ ਦੇ ਘਰ ਦੋ ਹਜ਼ਾਰ ਰੁਪਇਆ ਬਿਜਲੀ ਦਾ ਬਿੱਲ ਮਾਫ ਹੋ ਗਿਆ, ਹੋਰ ਕੀ ਚਾਹੀਦਾ ਕਿਸੇ ਨੂੰ? ਸਾਰਾ ਗਰੀਬੀ ਆ, ਗਰੀਬ ਬੰਦੇ ਨੂੰ ਤਾਂ ਇਹੀ ਫਾਇਦਾ ਹੋਇਆ ਬਈ ਆਪਾਂ ਨੂੰ ਬਿਜਲੀ ਦਾ ਬਿੱਲ ਮਾਫ ਹੋ ਗਿਆ, ਕਣਕ ਆ ਰਹੀ ਆ, ਹੋਰ ਸਮਾਨ ਆ ਰਿਹਾ, ਹੋਰ ਵੀ ਕੀ ਚਾਹੀਦਾ ਹੈਗਾ? ਹੋਰ ਸਰਕਾਰਾਂ ਆਮ ਆਦਮੀ ਨੂੰ ਕੀ ਚਾਹੀਦਾ ਹੈਗਾ? ਆਪਾਂ ਨੂੰ ਕੋਈ ਨਹੀਂ ਹੈਗਾ, ਹਰੇਕ ਨੂੰ ਮਿਲਦਾ, ਗਰੀਬ ਆਦਮੀ ਦਾ ਸਾਰਾ ਸਾਥ ਦਿੱਤਾ, ਅਮੀਰ ਦਾ ਕਿਸੇ ਨੇ ਨਹੀਂ ਕੋਈ। ਇਹਨਾਂ ਨੇ ਕਦੀ ਕਾਂਗਰਸ ਵਾਲਿਆਂ ਨੇ ਕਦੀ ਆ ਕੇ ਦਿੱਤਾ ਕੁਝ? ਕੁਝ ਨਹੀਂ ਦਿੱਤਾ।
ਇਹ ਸਭ ਨਾਲ ਇੱਕ ਆਮ ਆਦਮੀ ਨੂੰ ਤਾਂ ਅ, ਫਾਇਦਾ ਹੋਇਆ ਹੈ, ਪਰ ਜਿਹੜੀ ਦੇਸ਼ ਦੀ ਆਰਥਿਕ ਸਥਿਤੀ ਹੈ ਉਹ ਕਿਤੇ ਨਾ ਕਿਤੇ ਨੀਚੇ ਗਈ ਹੈ, ਤਾਂ ਤੁਹਾਡੇ ਬਾਰੇ ਤੁਹਾਡਾ ਇਸ ਬਾਰੇ ਕੀ ਖਿਆਲ ਹੈ?
ਆਰਥਿਕ ਸਥਿਤੀ ਕਿਵੇਂ ਨੀਚੇ ਚਲੀ ਗਈ? ਇੰਨਾ ਕੁਝ ਕਹਿੰਦੇ ਗਲੋਬਲ ਬਣ ਗਿਆ ਜੀ, ਉੱਥੇ ਸਭ ਕੁਝ ਬਣੀ ਜਾਂਦਾ। ਹੁਣ ਇੱਥੇ ਆਰਥਿਕ ਸਥਿਤੀ, ਪੈਸਾ ਤਾਂ ਖਰਚ ਹੋਣਾ ਹੀ ਉਹਨਾਂ ਤੇ, ਜਿਹੜੇ ਕੰਮ ਕਰ ਰਹੇ ਨੇ, ਇੰਨੇ ਰਾਕਟ ਛੱਡ ਰਹੇ ਕਰ ਰਹੇ, ਉਹ ਪੈਸਾ ਤਾਂ ਉੱਥੇ ਖਰਚ ਹੋਣਾ ਹੀ, ਆਰਥਿਕ ਸਥਿਤੀ ਤਾਂ ਆਪੇ ਥੱਲੇ ਜਾਣੀ ਹੈ। ਉਹਦੇ ਨਾਲ ਥੋੜ੍ਹੀ ਆਰਥਿਕ ਸਥਿਤੀ ਉੱਤੇ ਵਧੇਗੀ, ਆਰਥਿਕ ਸਥਿਤੀ ਤਾਂ ਉਹਦੇ ਨਾਲ ਹੀ ਵਧਣੀ ਹੈ।
ਜਿਹੜੇ ਪੈਸਾ ਜਿਹੜੇ ਦੂਜੇ ਪਾਸੇ ਵੱਲ ਖਰਚ ਰਹੇ ਨਾ, ਇਹ ਉਧਰ ਦੇਖਣ ਨਾ ਵੀ ਉਹਨੂੰ ਕਿਸ ਹਿਸਾਬ ਨਾਲ ਰੱਖਣਾ। ਲੜਾਈ ਝਗੜੇ ਇਹਦੇ ਵਾਸਤੇ ਸੋਚਦੇ ਨੇ ਬਈ ਇਹਦੇ ਨਾਲ ਝਗੜਾ ਹੋ ਜਾਏ ਤਾਂ ਇੰਨਾ ਪੈਸਾ ਲੱਗ ਜਾਏਗਾ ਇਹਨਾਂ ਨੂੰ, ਉਹ ਨਹੀਂ ਨਾ ਹੋਣਾ ਚਾਹੀਦਾ। ਆਰਥਿਕ ਸਥਿਤੀ ਤਾਂ ਤਾਂ ਹੀ ਬਣਦੀ ਹੈ ਜੇ ਆਮ ਆਦਮੀ ਦੇ ਆਮ ਆਦਮੀ ਨੂੰ ਮਿਲੇ ਸਭ ਕੁਝ।
ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜੋ ਹੈ ਉਹ ਇਸ ਵਾਰ ਬਾਜੀ ਮਾਰ ਕੇ ਜਾਏਗੀ?
ਬਾਜੀ ਦਾ ਮੋਦੀ ਆਏਗਾ ਜੀ, ਤੁਹਾਨੂੰ ਸਿੱਧੀ ਦੱਸਾਂ ਗੱਲ।
ਇਹ ਪਾਰਟੀ ਵਾਈਜ਼ ਬਣੀ ਹੈ ਜੀ ਮੈਂ।
ਬਣਾਏਗਾ ਪਰ ਉਹਨੇ ਪ੍ਰਾਈਮ ਮਿਨਿਸਟਰ ਦਾ ਮੋਦੀ ਬਣੇਗਾ। ਤੇ ਇਹ ਤਾਂ ਚਲੋ ਐਮਪੀ ਜਿਹੜੇ ਦੋ ਚਾਰ ਮਿਲ ਗਈਆਂ ਸੀਟਾਂ, ਪੰਜ ਮਿਲ ਗਈਆਂ ਇਹਨਾਂ ਨੂੰ ਜਾਂ ਪੰਜ ਪੰਜ ਚਾਰ ਅੱਗੇ, ਤੇ ਇਹਨਾਂ ਮੋਦੀ ਦੀਆਂ ਚਾਰ ਪੰਜ ਤਾਂ ਪਹਿਲਾਂ ਵੀ ਹੈਗੀਆਂ ਨੇ ਇੱਥੇ ਸੀਟਾਂ, ਉਹਦੇ ਤਾਂ ਕੋਈ ਹੈ ਹੀ ਨਹੀਂ, ਉਹ ਤਾਂ ਮਿਲ ਹੀ ਜਾਣੀਆਂ।
ਕਿ ਤੁਹਾਡੇ ਸਾਥੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਆਣੀ ਚਾਹੀਦੀ ਹੈ, ਤਾਂ ਤੁਹਾਡਾ ਕੀ ਖਿਆਲ ਹੈ?
ਮੇਰੇ ਹਿਸਾਬ ਨਾਲ ਤੇ ਮੋਦੀ ਸਰਕਾਰ ਆਵੇ ਤੇ ਅਕਾਲੀ ਆ ਜਾਣ, ਬਹੁਤ ਵਧੀਆ, ਸਾਰੇ ਕੰਮ ਚੱਲਦੇ ਸੀ ਸਭ।
ਇਹ ਨਹੀਂ ਆਉਗੀ।
ਬਿਜਲੀ ਨੂੰ ਆਪਾਂ ਕੀ ਕਰਨਾ? ਜੇ ਆਪਣੇ ਕੰਮ ਹੀ ਨਾ ਜੇ ਆਪਣੇ ਕੰਮ ਹੀ ਨਾ ਚੱਲਣ, ਹੁਣ ਭੁੱਖੇ ਮਰਦੇ ਆਟੋ ਵਾਲੇ, ਭੁੱਖੇ ਮਰਦੇ ਪਏ ਨੇ ਇਸ ਟਾਈਮ, ਤੇ ਸਵਾਰੀ ਹੈ ਨਹੀਂ ਕਿਤੇ, ਦਰ ਦਰ ਧੱਕੇ ਖਾਂਦੇ ਅਸੀਂ ਦਸ ਦਸ ਰੁਪਏ ਨੂੰ। ਜੇ ਕੰਮ ਹੋਏਗਾ ਤਾਂ ਰੋਟੀ ਖਾਵਾਂਗੇ, ਜੇ ਕੰਮ ਚੋਰੀ ਚੱਕਿਆ ਸਭ ਚੋਰੀਆਂ ਹੀ ਹੋਣੀਆਂ।
ਉਹ ਸਾਲਾ ਕੱਲ ਆਇਆ ਸੀਗਾ ਤੇ ਚੰਡੀਗੜ੍ਹ ਕਿਉਂ ਨਹੀਂ ਵੜਿਆ ਹੋ?
ਕੋਈ ਨਹੀਂ ਆਉਂਦਾ ਇੱਥੇ, ਕੋਈ ਐਮ ਐਲ ਏ ਨਹੀਂ, ਕੋਈ ਨਹੀਂ ਆਉਂਦਾ ਪੁੱਛਣ ਪੁਛਾਣ।
ਕੇਸ ਵਾਲੇ ਕੋ ਕੇਸ ਵਾਲਾ ਜਿਹੜਾ ਬਾਬਾ ਬਣਿਆ ਵਾ, ਉਹਨੂੰ ਵੜਨ ਦਿੱਤਾ ਤੇ ਮੋਦੀ ਨੂੰ ਵੜਨ ਦੇਣਾ ਪੰਜਾਬ 'ਚ ਨਹੀਂ ਵੜੂਗਾ
ਮੈਂ ਆਪਾਂ ਤਾਂ ਸਿੱਧੀ ਗੱਲ ਹੈ, ਜਾਂ ਝਾੜੂ ਉਹ ਆ ਜਾਵੇ ਆਪਣਾ ਬੀਜੇਪੀ ਤੇ ਜਾਂ ਇਹ ਆ ਜਾਵੇ ਕਾਂਗਰਸ, ਕੋਈ ਨਾ ਕੋਈ ਤਾਂ ਆ ਜਾਵੇ, ਮਾਹੌਲ ਠੀਕ ਹੋ ਜਾਊਗਾ ਸਭ ਦਾ।
ਮੋਦੀ।
ਨਮਸਕਾਰ ਮੈਮ।
ਹੈਲੋ ਮੈਮ, ਨਮਸਕਾਰ।
ਮੈਮ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਦਾ ਟਾਈਮ ਚੱਲ ਰਿਹਾ ਹੈ, ਤਾਂ ਤੁਹਾਡਾ ਇਸ ਬਾਰੇ ਕੀ ਖਿਆਲ ਹੈ?
ਖਿਆਲ ਕੀ ਹੈ, ਸਾਰਿਆਂ ਨੇ ਆਪਣੇ ਆਪਣੇ ਕਰਨੇ ਆ, ਇਲੈਕਸ਼ਨ ਦੇਣੇ ਆ, ਉਸ ਤੋਂ ਬਾਅਦ ਕਿਸੇ ਨੇ ਪੁੱਛਣਾ ਨਹੀਂ ਹੈ।
ਜੀ, ਉਹ ਤਾਂ ਹੈ, ਪਰ ਤੁਹਾਡੇ ਹਿਸਾਬ ਨਾਲ ਕਿਹੜੀ ਐਸੀ ਪਾਰਟੀ ਹੈ ਜਿਹਨੇ ਬਹੁਤ ਅੱਛਾ ਕੰਮ ਕੀਤਾ ਹੈ, ਤਾਂ ਉਹ ਆਣੀ ਚਾਹੀਦੀ ਹੈ?
ਮੇਰੇ ਖਿਆਲ ਵਿੱਚ ਤਾਂ ਇਸ ਵਾਰ ਕਾਂਗਰਸ ਨੂੰ ਆਉਣਾ ਚਾਹੀਦਾ ਵਾ, ਚੇਂਜ ਲਿਆਉਣਾ ਜ਼ਰੂਰੀ ਹੈ।
ਉਹ ਤਾਂ ਹੈ, ਅ, ਅ, ਤੁਹਾਡੀ ਗੱਲ ਸਹੀ ਹੈ, ਪਰ ਤੁਹਾਡੇ ਹਿਸਾਬ ਨਾਲ ਉਹਨਾਂ ਨੇ ਐਸਾ ਕੀ ਕੰਮ ਕੀਤਾ ਹੈ ਜੋ ਤੁਸੀਂ ਚਾਹੁੰਦੇ ਹੋ ਕਿ ਇਹ ਕ- ਕਾਂਗਰਸ ਪਾਰਟੀ ਆਣੀ ਚਾਹੀਦੀ ਹੈ?
ਕਾਂਗਰਸ ਪਾਰਟੀ ਇਸ ਲਈ ਕਹਿ ਰਿਹਾ ਕਿ ਇਹਨਾਂ ਨੇ ਵੀ ਕੁਝ ਖਾਸ ਨਹੀਂ ਕੀਤਾ, ਵਾਅਦੇ ਹੀ ਕੀਤੇ ਸੀਗੇ। ਬਿਜਲੀ ਹਾਂ ਬਿਜਲੀ ਬਿਜਲੀ ਫ੍ਰੀ ਜ਼ਰੂਰ ਦਿੱਤੀ ਹੈ, ਬਾਕੀ ਚੀਜ਼ਾਂ ਵਿੱਚ ਕਿੱਥੇ ਇੰਡਸਟਰੀ ਬਹੁਤ ਪਿੱਛੇ ਰਹਿ ਗਈ ਹੈ, ਇਸ ਕਰਕੇ।
ਸਹੀ ਤਰੀਕੇ ਨਾਲ ਮੈਮ, ਭੈਣ ਮੇਰੀਆਂ ਤੂੰ
ਓਕੇ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਹੈ ਜੋ ਇਸ ਵਾਰ ਬਾਜੀ ਮਾਰੇਗੀ?
ਕਾਂਗਰਸ ਹੀ ਆਉਣੀ ਚਾਹੀਦੀ ਹੈ ਵੈਸੇ ਤਾਂ, ਲੋਕਾਂ ਦੀ ਅੰਦਰ ਸਪੋਰਟ ਤਾਂ ਕਾਂਗਰਸ ਨੂੰ ਹੀ ਹੈ।
ਜਿੱਦਾਂ ਕਿ ਆਪਾਂ ਸਾਰੇ ਲੋਕਾਂ ਦੇ ਵਿਚਾਰ ਸੁਣੇ ਨੇ ਤੇ ਉਹਨਾਂ ਦੇ ਵਿਊਜ਼ ਦੇਖੇ ਨੇ ਕਿ ਉਹ ਕੀ ਚਾਹੁੰਦੇ ਨੇ ਇਸ ਵਾਰ ਅ, ਲੋਕ ਸਭਾ ਚੋਣਾਂ ਦੇ ਵਿੱਚ, ਤੇ ਆਪਣਾ ਵੀ ਤੁਸੀਂ ਵਿਚਾਰ ਸਾਡੇ ਨਾਲ ਸਾਂਝਾ ਕਰ ਸਕਦੇ ਹੋ ਨੀਚੇ ਕਮੈਂਟ ਕਰਕੇ। ਮੈਂ ਰਿਤਿਕਾ, ਕੈਮਰਾਮੈਨ ਨਵਜੋਤ ਸਿੰਘ ਦੇ ਨਾਲ।